ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦਾ ਕੌਮੀ ਤਿਹਾਰ ਜੋ ਸਮੁਤਿਆ ਸਿੱਖ ਸੰਗਤਾਂ ਬੜੀ ਸ਼ਾਦਾਤੋਂ ਉਤਹਾਮ ਨਾਲ ਮਨਾਉਂਦੀਆਂ ਹਨ ਕੋਲਾ ਮਨਰਾਜ ਸ੍ਰੀ ਰਣਪੁਰ ਸਾਹਿਬ ਜੋ 21/3/2024 ਤੋਂ ਸ਼ੁਰੂ ਹੋ ਕੇ 26/3/2024 ਤੱਕ ਮਨਾਇਆ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦਾ ਕੌਮੀ ਤਿਉਹਾਰ ਖੋਲਾ ਮਹੱਲਾ ਸਮੁੱਚੇ ਹੀ ਖਾਲਸਾ ਪੰਥ ਵੱਲੋਂ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਬੜੀਏ ਜਾਹੋ ਜਲਾਲ ਅਤੇ ਚੜ੍ਹਦੀ ਕਲਾ ਦੇ ਨਾਲ 21 ਤੋਂ ਲੈ ਕੇ ਕਰਕੇ 26 ਮਾਰਚ ਤੱਕ ਮਨਾਇਆ ਜਾ ਰਿਹਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਤੇ ਖਾਲਸਾ ਪੰਥ ਦੇ ਜਨਮ ਸਥਾਨ ਤਕਸਦੀ ਕੇਸਕਰ ਸਾਹਿਬ ਵਿਖੇ ਅੱਜ ਰੰਗ ਰੋਗਾਂ ਦੀ ਜਿਹੜੀ ਸੇਵਾ ਹੈਗੀ ਆ ਉਹਨੇ ਮੰਨਤਪੁਰ ਆ ਰੰਭ ਕੀਤੀ ਗਈ ਹੈ ਹਰ ਇੱਕ ਸਾਲ ਦੀ ਤਰ੍ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦਾ ਕੌਮੀ ਤਿਹਾਰ ਜੋ ਸਮੁੱਚੀਆਂ ਸਿੱਖ ਸੰਗਤਾਂ ਬੜੀ ਸ਼ਾਦਾਤੋਂ ਉਤਹਾੜ ਨਾਲ ਮਨਾਉਂਦੀਆਂ ਹਨ ਹੋਲਾ ਮਰਦਾ ਸ੍ਰੀ ਰਣਪੁਰ ਸਾਹਿਬ ਜੋ 21 ਤੰ 2024 ਤੋਂ ਸ਼ੁਰੂ ਹੋ ਕੇ 26 ਤੰ 2024 ਤੱਕ ਮਨਾਇਆ ਜਾਵੇਗਾ ਜਿਸ ਦੀਆਂ ਮੁੱਢਲੀਆਂ ਤਿਆਰੀਆਂ ਦੇ ਸਬੰਧ ਵਿੱਚ ਅੱਜ ਸੰਤ ਮਹਾਂਪੁਰਖ ਬਾਬਾ ਸੁਦਨਾਨ ਸਿੰਘ ਜੀ ਗੁਰੂ ਕਾ ਬਾਗ ਵਾਲੇ ਖਾਲਸਾ ਵਾਲੇ ਮਹਾਂਪੁਰਖਾ ਵੱਲੋਂ ਤੱਕ ਸ੍ਰੀ ਕੇਸ਼ਗੜ ਸਾਹਿਬ ਦੀ ਸੋਚੀ ਬਿਲਡਿੰਗ ਨੂੰ ਰੰਗ ਰੋਗਨ ਕਰਨ ਦੀ ਸੇਵਾ ਸ਼ੁਰੂ ਕੀਤੀ ਗਈ ਹੈ ਮੈਂ ਸਬੂਚੀਆਂ ਸੰਗਤਾਂ ਦਾ ਸੰਤਾ ਮਹਾਪੁਰਖਾਂ ਦਾ ਖਾਸ ਕਰਕੇ ਮਾਨਯੋਗ ਪ੍ਰਧਾਨ ਸਾਹਿਬ ਜੀ ਸਰਦਾਰ ਰਜਿੰਦਰ ਸਿੰਘ ਜੀ ਤਾਮੀ ਸਾਹਿਬ ਸਰਦਾਰ ਜਸਿਹਦਾਰ ਸ੍ਰੀ ਗਿਸ਼ਗੜ ਸਾਹਿਬ ਗਨੀ ਸੁਲਤਾਨ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬੜੀ ਬੁਨਿਆਦੀ ਸੇਵਾਵਾਂ ਸ਼ੁਰੂ ਕਰਾ ਕੇ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਸਮੁੱਚੇ ਹੀ ਖਾਲਸਾ ਪੰਥ ਵੱਲੋਂ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਬੜੀ ਜਾਹੋ ਜਲਾਲ ਅਤੇ ਚੜ੍ਹਦੀ ਕਲਾ ਦੇ ਨਾਲ 21 ਤੋਂ ਲੈ ਕੇ ਕਰਕੇ 26 ਮਾਰਚ ਤੱਕ ਮਨਾਇਆ ਜਾ ਰਿਹਾ ਹੈ ਅੱਜ ਹੋਲੇ ਮਹੱਲੇ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਵੱਲੋਂ ਤਖਤ ਸ਼੍ਰੀ ਕੇਸਗੜ ਸਾਹਿਬ ਜੀ ਵਿਖੇ ਰੰਗ ਰੋਗਣ ਦੀ ਜਿਹੜੀ ਸੇਵਾ ਹੈ ਉਹ ਆਰੰਭ ਕੀਤੀ ਜਾ ਰਹੀ ਹੈ ਔਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਉਹ ਸੜਕਾਂ ਵੱਲ ਖਾਸ ਧਿਆਨ ਦੇਣ ਔਰ ਲੋੜਿੰਦੇ ਪ੍ਰਬੰਧ ਜਿਹੜੇ ਹਨ ਉਹਨਾਂ ਵੱਲ ਵੀ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਪੰਥ ਦੇ ਜਨਮ ਸਥਾਨ ਤੱਕ ਦੀ ਕੇਸਕਰ ਸਾਹਿਬ ਦੇਖੀ ਅੱਜ ਡੰਗ ਰੋਗਨ ਦੀ ਜਿਹੜੀ ਸੇਵਾ 하기 ਆ ਭੂਲੇ ਮਨ ਤੋਂ ਪਹਿਲਾਂ ਰੰਭ ਚੁੱਕੀ ਗਈ ਹੈ ਹਰਿਖਸਰ ਸਾਹਿਬ ਦੀ ਤਰ੍ਹਾਂ ਔਰ ਇਸ ਵਾਰ ਇਹ ਜਿਹੜੀ ਸੇਵਾ 하기 ਆ ਸੰਤ ਬਾਬਾ ਸੁਤਰਾਮ ਸਿੰਘ ਜੀ ਗੁਰੂ ਕੇ ਬਾਗਵਾਲੇ ਮਹਾਪੁਰਸ਼ਾ ਦੇ ਜਿਹੜੇ ਉਹਨਾਂ ਨੇ ਇਹ ਸੇਵਾ ਲਈ ਆ ਔਰ ਅੱਜ ਸਿੰਘ ਸਾਹਿਬ ਅਰਗਨ ਸਿੰਘ ਸੰਤਪਾਲ ਸਿੰਘ ਜੀ ਔਰ ਕਿਲਾਨੰਦ ਕਰਤੋ ਸੰਤ ਬਾਬਾ ਸੁਖਨਾਮ ਸਿੰਘ ਜੀ ਔਰ ਸਾਡੇ ਮੈਨੇਜਰ ਹੈ ਦੁਬਾਰਾ ਗੋਪੀ ਸਿੰਘ ਜੀ ਰੋਡੇ ਦੁਬਾਰਾ ਹਵੇਬ ਸਿੰਘ ਜੀ ਹੋਰ ਸਮੁਚੀਆਂ ਸੰਪਰਦਾਵਾਂ ਸੇ ਸੰਤਾ ਦੀ ਖਾਜ ਦੀ ਵਿੱਚ ਇਸੇ ਆਰੰਭ ਕੀਤੀ ਗਈ ਆ ਤੇ ਮੈਂ ਸਮੁਚੀਆਂ ਸੰਤਾ ਨੂੰ ਇਸ ਗੱਲ ਦੀ ਵਧਾਈ ਦੇਣਾ ਸਾਰਾ ਰਵਤ ਕਰਨ ਬਖਸ਼ ਕਰਨ ਇਹ ਮਹਾਪੁਰਸ਼ਾਂ ਦਾ ਸਿੱਖ ਪੰਥ ਤੇ ਬਹੁਤ ਵੱਡੀ ਦੇਣ ਹੈ ਜਿਨੇ ਸਾਡੀ ਕਾਰਕੇ ਵਾਲੇ ਮਹਾਪੁਰਸ਼ ਆ ਜਿਨੇ ਸਾਡੀ ਸ਼ੁਰੂ ਕਰਾਂਦੀ ਸਾਡੀ ਚੱਲ ਰਹੀ ਹੈ ਔਰ ਜਿੰਨਾ ਸੁੰਦਰੀਕਰਨ ਹੋ ਰਿਹਾ ਹੈ ਮੈਂ ਸਮਝਦਾ ਕਿ ਮਹਾਪੁਰਸ਼ ਜਿਹੜੇ ਨੇ ਆਪਣਾ ਵੱਡਾ ਯੋਗਦਾਨ ਪਾ ਰਹੇ ਨੇ ਸੋ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਹੀ ਇਹ ਮਹਾਪੁਰਸ਼ਾਂ ਦੇ ਸਰਦ ਤੇ ਆਪਣਾ ਮੇਰ ਭੈਰ ਆਤ ਰੱਖਣ ਔਰ ਇਸੇ ਤਰ੍ਹਾਂ ਹੀ ਸਿੱਖ ਪੰਥ ਨੂੰ ਆਪਣੀ ਇਸ ਬਾਮਾਂ ਦੇਂਦੇ ਰਹਿਣ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ